ਜਗਰਾਵਾਂ ਦੇ ਵਿੱਚ ਆਏ ਆ। ਜਦੋਂ ਸਿੱਧਵਾਂ ਬੇਟ ਤੋਂ ਕਹਿੰਦੇ ਆਪਾਂ ਜਗਰਾਵਾਂ ਨੂੰ ਆਉਂਦੇ ਆ, ਰਾਹ ਦੇ ਵਿੱਚ ਸਿਨੇਮਾ ਆਉਂਦਾ, ਸਿਨੇਮਾ ਦਿਖਾ ਦੀ ਮਾੜਾ ਜਿਹਾ। ਆਹ ਸਿਨੇਮੇ ਦੇ ਜਮਾਂ ਕੋਲ ਏਜੰਸੀ ਖੁੱਲੀ ਆ ਸੋਨਾਲੀਕਾ ਦੀ, ਕਿਸਾਨਾਂ ਦੀ ਪਸੰਦ। ਕਹਿੰਦੇ 4x4 tractor ਆ, ਬਾਹਲੀ ਦੂਰ ਜਾਣ ਦੀ ਲੋੜ ਨਹੀਂ ਹੁਣ ਮਿੱਤਰੋ, ਤੁਹਾਨੂੰ ਨੇੜੇ ਹੀ ਸਰ ਜਾਣਾ ਵਾ। ਆਹ ਦਿਖਾਈ ਟਰੈਕਟਰ ਮਾੜਾ ਜਿਹਾ। ਆਇਆ ਰੁਪਿੰਦਰ, ਖਿੱਚ ਕੇ ਆ ਜਾ ਮਿੱਤਰਾ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਆ ਭਰਾ, ਕਿਵੇਂ ਹੋ? ਆਪਾਂ ਬਾਈ ਟਰੈਕਟਰ ਬਾਰੇ ਦੱਸਣਾ ਲੋਕਾਂ ਨੂੰ, ਇਹਦੇ ਵਿੱਚ ਫੀਚਰ ਕੀ ਆ, ਠੀਕ ਆ? ਤੇ ਫੀਚਰ ਦੱਸ ਦਿਓ ਇਹਦੇ ਵਿੱਚ ਵੀ ਕੀ ਕੀ ਆਏ ਆ ਨਵੇਂ, ਹਨਾ, ਤੇ ਕੀ ਕੀ ਸਕੀਮ ਚੱਲਦੀ ਆ, ਕੀ ਡਿਸਕਾਊਂਟ ਚੱਲਦਾ, ਆਪਾਂ ਸਾਰਾ ਬੰਦੇ ਨੂੰ ਦੱਸਣਾ ਵਾ।
ਠੀਕ ਹੈ।
ਮਾੜਾ ਸਾਨੂੰ ਸਮਝਾ ਦਿਓ।
ਠੀਕ ਹੈ ਵੀਰੇ।
ਕੀ ਕੀ ਫੀਚਰ ਇਹਦੇ ਵਿੱਚ, ਉਹ ਦੱਸ ਦਿਓ।
ਦੇਖੋ ਜੀ, ਇਹ 4x4 ਆ।
ਹਾਂਜੀ, ਹਾਂਜੀ।
ਚਾਰ ਸਿਲੰਡਰ ਆ ਇਹ।
ਹਾਂ, ਠੀਕ ਆ ਜੀ। ਦੱਸੋ, ਦੱਸੋ।
ਜਿਹੜਾ ਇੰਜਨ ਆ ਇਹਨਾਂ ਦਾ 4712 ਸੀਸੀ ਦਾ ਇੰਜਨ ਆ ਇਹਦਾ।
ਠੀਕ ਆ ਜੀ।
275 NM ਦੀ ਇਹਦੀ ਟਾਰਕ ਆ।
ਆ ਦਿਖਾਈ, ਮੈਂ ਟਿਕਾ ਕੇ ਦਿਖਾਈ ਚੱਲ ਮਿੱਤਰਾ।
ਸਾਰਿਆਂ ਨਾਲੋਂ ਵੱਡਾ ਇੰਜਨ ਆ ਇਹਦੇ ਵਿੱਚ, ਜਾਣੀ ਸੋਨਾਲੀਕਾ ਕੰਪਨੀ ਦਾ ਆਪਾਂ ਕਹਿ ਸਕਦੇ ਆ।
ਠੀਕ ਆ ਜੀ।
ਕਿਸੇ 'ਚ ਹੋਰ ਨਹੀਂ ਇਹ ਆਉਂਦਾ।
ਹਾਂਜੀ, ਹਾਂਜੀ, ਹਾਂਜੀ।
ਬਾਕੀ 4x4 ਚਾਰ ਸਿਲੰਡਰ ਆ ਇਹ।
ਠੀਕ ਹੈ ਜੀ।
ਚੇਂਜਰ ਲੱਗਿਆ ਹੋਇਆ ਵਾ, ਜਿੰਨੇ ਗੇਅਰ ਗਾਂਹ ਨੂੰ ਓਨੇ ਹੀ ਬੈਕ ਆ, 12+12 ਵਾ ਇਹ।
ਲੈ ਵੀ ਮਿੱਤਰੋ, ਲੈ ਜਾਓ। ਤੇ ਬਾਈ ਡਿਸਕਾਊਂਟ ਕੀ ਆ?
ਡਿਸਕਾਊਂਟ ਇਹ 9,15,000 ਦਾ ਵਾ।
9,15,000 ਦਾ। ਤੇ ਊਂ ਕਿੰਨੇ ਚ ਪੈਂਦਾ ਵਾ?
ਊਂ ਇਹ 10,40,000 ਚ ਪਊਗਾ ਆਪਾਂ ਨੂੰ।
10,40,000 ਚ।
ਹਾਂ, ਜੇ ਆਪਾਂ ਹੁਣ ਸਕੀਮ ਚੱਲ ਰਹੀ ਹੈ ਇਹਦੇ ਵਿੱਚ, ਜੇ ਆਪਾਂ ਹੁਣ ਟਰੈਕਟਰ ਨਵਾਂ ਲੈਨੇ ਆ, ਇਹਦੇ ਵਿੱਚ ਆਪਾਂ ਨੂੰ ਕੂਪਨ ਵੀ ਪੈਣਗੇ, ਉਹਦੇ ਵਿੱਚ ਆਪਾਂ ਨੂੰ ਟਰੈਕਟਰ ਆ ਪਹਿਲਾ ਇਨਾਮ ਤਾਂ, ਬਾਕੀ ਹੋਰ ਇੱਕ ਪੰਚ ਕਾਰ ਆ, ਬਾਕੀ ਇਨਾਮ ਬਹੁਤ ਆ ਜਾਣੀ ਹਜ਼ਾਰ।
ਹਾਂਜੀ, ਹਾਂਜੀ। ਤੇ ਜਿਹੜਾ ਬੰਦਾ ਖਰੀਦੂਗਾ ਬਈ, ਉਹਨੂੰ ਉਹਦਾ ਕੂਪਨ ਪਾਇਆ ਜਾਊਗਾ।
ਹਾਂ, ਉਹਦਾ ਕੂਪਨ, ਉਹਦਾ ਚਾਸੀ ਨੰਬਰ ਪਾ
ਉਹ ਕੂਪਨ ਨਿਕਲ ਵੀ ਸਕਦਾ ਮਿੱਤਰੋ, ਜਿਹੜਾ ਬੰਦਾ ਖਰੀਦੂਗਾ। 1 ਲੱਖ ਦਾ ਡਿਸਕਾਊਂਟ ਆ ਬਈ ਪੂਰਾ, ਠੀਕ ਆ। ਮੇਲਾ ਲੁੱਟ ਲਓ ਮਿੱਤਰੋ, ਲੁੱਟਿਆ ਜਾਂਦਾ, ਬਾਅਦ ਚ ਨਾ ਕਹੋ ਦੱਸਿਆ ਨਹੀਂ। ਆਪਣੇ ਨੇੜੇ ਆ ਜਗਰਾਵਾਂ ਸ਼ਹਿਰ ਦੇ ਵਿੱਚ, ਜਦੋਂ ਆਪਾਂ ਸਿੱਧਵਾਂ ਬੇਟ ਨੂੰ ਜਾਂਦੇ ਆ, ਸਿਨੇਮੇ ਦੇ ਕੋਲੇ ਨਵਾਂ ਜਮਾਂ ਨਾਲ ਏਜੰਸੀ ਆ।
ਬਾਕੀ ਵੀਰੇ 5 ਸਾਲ ਦੀ ਵਾਰੰਟੀ ਆ, ਲਿਖ ਕੇ ਦੇਵਾਂਗੇ, ਕਾਰਡ ਲੱਗਿਆ ਹੋਇਆ ਵਾ ਉੱਤੇ।
5 ਸਾਲ ਦੀ ਵਾਰੰਟੀ ਆ ਪੂਰੀ ਬਈ, ਕੋਈ ਜੇ ਫਾਲਟ ਆਉਂਦਾ ਟਰੈਕਟਰ ਦੇ ਵਿੱਚ, ਹਨਾ, ਉਹ ਨੋਟ ਕੀਤਾ ਜਾਊਗਾ।
ਲਿਖ ਕੇ ਲਾਇਆ ਹਾਂ, ਵਾਰੰਟੀ ਆ, ਵਾਰੰਟੀ ਚੇਂਜ ਕਰਕੇ ਦੇਵਾਂਗੇ ਸਾਰਾ ਕੁਝ ਉਹ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਇਹਦੀ ਇਧਰਲੇ ਬੰਨੇ ਦੀ ਆ ਜਾਓ, 5G left ਆ।
ਹਾਂਜੀ, ਹਾਂਜੀ।
ਜਿਹੜੀ ਇਹਦੀ ਲੈਫਟ ਦੀ ਤਕਨੀਕ ਆ, ਸਭ ਤੋਂ ਫਾਸਟ ਆ, 5G left ਕਰਤੀ ਇਹਨਾਂ ਨੇ।
5G left.
ਹਾਂ, ਜਾਣੀ ਇਹਦੇ ਵਿੱਚ 140 ਸਟੈਪ ਬਣਾਤੇ ਇਹਨਾਂ ਨੇ, ਜਾਣੀ ਜੇ ਇੱਕ ਵਾਰੀ ਆਪਾਂ ਟੌਂਕਾ ਮਾਰਾਂਗੇ ਤਾਂ ਉਨੀ ਸੂਤਾਂ ਦੇ ਹਿਸਾਬ ਨਾਲ ਲੈਫਟ ਚੱਕੂਗਾ ਇਹ।
ਠੀਕ ਹੈ ਜੀ।
ਜੇ ਸੂਤ ਚੱਕਣੀ ਆ ਤਾਂ ਸੂਤ ਹੀ ਚੱਕੂਗਾ ਇਹ।
ਠੀਕ ਆ ਵੀ, ਨਹੀਂ ਐਵੇਂ ਇੱਕੋ ਦਮ ਝਟਕਾ ਵੱਜਦਾ ਸੀਗਾ, ਉਹ ਝਟਕਾ ਨਹੀਂ ਵੱਜਦਾ।
ਆਏਂ ਨਹੀਂ ਮਾਰੂਗਾ ਫੇਰ ਐਂ। ਜਾਣੀ ਸਟੈਪ ਬਾਈ ਸਟੈਪ ਜਿੰਨੇ ਆਪਾਂ ਸਲੋ ਕਰਨੀ ਆ, ਸਲੋ ਵੀ ਹੋ ਸਕਦੀ ਆ, ਤੇਜ਼ ਕਰਨੀ ਆ, ਤੇਜ਼ ਵੀ ਹੋ ਸਕਦੀ ਆ। ਜਿੰਨੀ ਆਪਾਂ ਕਵਾਂਗੇ, ਇਸ਼ਾਰਾ ਕਰਾਂਗੇ, ਇਸ਼ਾਰਾ ਹੀ ਚੱਕੂਗਾ ਇਹ।
ਠੀਕ ਹੈ ਜੀ, ਠੀਕ ਹੈ।
ਹਾਂ, ਬਾਕੀ ਹਾਈ ਟਾਰਕ ਆ ਇਹ।
ਹਾਂਜੀ।
ਇਹਦੀ ਟਾਰਕ ਬਹੁਤ ਜ਼ਿਆਦਾ ਆ, ਜਾਣੀ ਆਮ ਟਰੈਕਟਰਾਂ ਨਾਲੋਂ ਵੱਧ ਹੀ ਟਾਰਕ ਆ।
ਤੇ ਜੀ
HDM ਆ ਇਹ, ਹਾਈ ਜਾਣੀ ਹੈਵੀ ਡਿਊਟੀ ਮਾਈਲੇਜ। ਇਹ ਤੇਲ ਘੱਟ ਖਾਊਗਾ, ਕੰਮ ਵੱਧ ਕਰੂਗਾ।
ਤੇ ਜੀ ਜਿਹੜਾ ਡਿਸਕਾਊਂਟ ਆ ਤੁਹਾਡਾ, ਇਹ ਕਿੰਨਾ ਟਾਈਮ ਤੱਕ ਆ?
ਆਹੀ ਮਹੀਨਾ ਬਸ ਲਾ ਲਓ, ਅਕਤੂਬਰ ਦੇ, ਅਕਤੂਬਰ ਚੱਲ।
ਹਾਂ, ਦੂਜਾ ਵੀ 8 ਅਕਤੂਬਰ ਹੀ ਕਿਹਾ ਤੁਸੀਂ, ਅਕਤੂਬਰ ਦੀ 30 ਤਰੀਕ ਤੱਕ ਕਿਹਾ ਹਨਾ?
30 ਤਰੀਕ ਤੱਕ।
ਅਕਤੂਬਰ ਦੀ 30 ਤਰੀਕ ਤੱਕ ਬਈ ਡਿਸਕਾਊਂਟ ਆ, ਇੱਕ ਮਹੀਨਾ, ਇੱਕ ਮਹੀਨਾ ਤੇ 10 ਦਿਨ ਰਹਿ ਗਏ ਬਸ ਬਈ। ਤੇ ਆ ਜਾਓ ਖਿੱਚ ਕੇ ਵੀਰਾ ਬਣ ਕੇ, ਫੇਰ ਨਾ ਕਹੋ ਦੱਸਦੇ ਨੀ, ਠੀਕ ਆ? ਆ ਜਾਓ, ਹੋਰ ਮਗਰ ਹੋ ਜਾ। ਲੈਫਟ ਦੀ ਕੰਪੈਸਿਟੀ ਬਈ?
ਲੈਫਟ ਕਪੈਸਿਟੀ ਇਹਦੀ ਹੈਗੀ ਆ 22 kg।
22 kg।
ਹਾਂ, ਤੇ ਇਹਦੇ ਵਿੱਚ ਡਬਲ ਡਿਸਟ੍ਰੀਬਿਊਟਰ ਹੋਊਗਾ।
ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਆ ਗਿਆ। ਹਾਂਜੀ। ਆਹ ਲਿੰਕਾਂ ਵਾ, ਅੱਗੇ ਨਾ ਲਿੰਕਾਂ ਆਉਂਦੀਆਂ ਸੀ ਹਲਕੀਆਂ, ਆਹ ਲਿੰਕਾਂ ਡਬਲ ਕਰਤੀਆਂ।
ਹਾਂਜੀ ਹਾਂਜੀ।
ਇਹਦੇ ਵਿੱਚ ਆਹ ਚੀਜ਼ਾਂ ਨੂੰ ਚੱਕਣ ਦੇ ਵਿੱਚ ਆਪਾਂ ਨੂੰ ਬਹੁਤ ਆਸਾਨੀ ਆਊਗੀ, ਲਿੰਕ ਵਿੰਗੀ ਨਹੀਂ ਹੋਊਗੀ।
ਹਾਂਜੀ ਹਾਂਜੀ।
ਟਰੈਕਟਰ ਨੂੰ ਨਹੀਂ ਕੋਈ ਪ੍ਰੋਬਲਮ ਆਊਗੀ। ਟਰੈਕਟਰ ਆਪਣਾ ਇੰਪਲੀਮੈਂਟ ਪਾਉਣ ਵਾਸਤੇ ਬਹੁਤ ਵਧੀਆ ਹੋ ਗਿਆ, ਜਾਣੀ ਇੰਪਲੀਮੈਂਟ ਪਾਉਣਾ ਵਾ ਆਪਾਂ, ਖੁੱਲੀ ਜਗ੍ਹਾ ਹੋ ਗਈ। ਅੱਗੇ ਐਂ ਵਿੱਚ ਨੂੰ ਵੜ ਕੇ ਨਾਲ ਲੱਗ ਕੇ ਇੰਪਲੀਮੈਂਟ ਪੈਂਦਾ ਸੀਗਾ, ਹੁਣ ਆਹ ਜਗ੍ਹਾ ਖੁੱਲੀ ਹੋ ਗਈ।
ਠੀਕ ਹੈ ਜੀ।
ਇੰਪਲੀਮੈਂਟ ਕੋਈ ਵੀ ਹਲ ਪਾਉਣਾ ਵਾ, ਪਲਾਉ ਪਾਉਣੇ ਆ, ਮਸ਼ੀਨ ਪਾਉਣੀ ਆ ਜਾਂ ਕੋਈ ਵੀ ਚੀਜ਼ ਪਾਉਣੀ ਆ, ਆਪਾਂ ਨੂੰ ਜਗ੍ਹਾ ਬਹੁਤ ਮਿਲ ਗਈ।
ਠੀਕ ਹੈ। ਤੇ NRI ਸਮਾਨ ਸਮੂਨ ਵੀ ਆਪਣੇ ਕੋਲ ਹੁੰਦਾ ਇੱਥੇ?
ਸਾਰਾ ਸਪੇਅਰ ਪਾਰਟ ਅਵੇਲੇਬਲ ਆ, ਕੁਛ ਵੀ ਆਪਾਂ ਨੂੰ ਲੋੜ ਆ, ਮੰਨ ਲਓ ਆਪਾਂ ਨੂੰ ਨਾਲ ਦੀ ਨਾਲ ਹੀ ਮਿਲੂਗਾ।
ਵੀ ਸਪੇਅਰ ਪਾਰਟ ਦਾ ਸਮਾਨ ਲੈਣਾ ਵੀ ਸਾਨੂੰ ਬਾਹਰ ਲੈਣ ਦੀ ਲੋੜ ਨਹੀਂ ਪੈਂਦੀ?
ਨਾ ਨਾ ਨਾ, ਕੁਛ ਵੀ ਤੁਹਾਨੂੰ ਇੱਕ ਨਟ ਵੀ ਬਾਹਰ ਜਾਣ ਦੀ ਲੋੜ ਨਹੀਂ।
ਲੈ ਵੀ ਮਿੱਤਰੋ, ਇਹ ਵੀ ਬਾਈ ਹੁਣਾਂ ਨਾਲ ਫੈਸਿਲਿਟੀ ਰੱਖੀ ਆ ਬਾਈ ਹੁਣਾਂ ਨੇ, ਠੀਕ ਆ ਨਾ? ਸਪੇਅਰ ਪਾਰਟ ਦਾ ਸਮਾਨ ਵੀ ਤੁਸੀਂ ਬਾਹਰੋਂ ਲਿਆਉਣ ਦੀ ਲੋੜ ਨਹੀਂ ਪੈਂਦੀ, ਇੱਥੋਂ ਹੀ ਲੈ ਲਿਓ। ਠੀਕ ਆ। ਤੇ ਬਾਈ ਆਪਣਾ ਸਪੇਅਰ ਪਾਰਟ ਦਾ ਸਮਾਨ ਦਿਖਾ ਦੋਗੇ ਸਾਨੂੰ?
ਹਾਂਜੀ ਹਾਂਜੀ, ਜ਼ਰੂਰ।
ਉਹ ਵੀ ਦਿਖਾਉਂਦੇ ਆ ਬਾਈ, ਆ ਜਾਓ।
ਬਾਕੀ ਸਾਰੇ ਮਾਡਲ ਹੀ ਖੜੇ ਆ, ਜੇ ਕੋਈ ਵੀ ਮਾਡਲ ਲੈਣਾ ਹੋਵੇ।
ਬਾਈ ਹੁਣਾਂ ਨੇ ਏਜੰਸੀ ਬਹੁਤ ਵਧੀਆ ਬਣਾਈ ਵੀ ਆ ਬਾਈ। ਆਹ ਮਾਡਲ ਹੋਰ ਆ ਬਾਈ ਆ?
ਇਹ ਮਾਡਲ ਆ 2 ਵੀਲ ਆ।
ਇਹ 2 ਵੀਲ ਆ।
ਹਾਂ, ਇੰਜਣ ਇਹਦੇ ਵਿੱਚ ਵੀ ਉਹੀ ਆ।
ਚਲੋ ਇਹ ਵੀ ਦਿਖਾ ਦੇ ਮਾੜਾ ਜਿਹਾ।
ਹਾਂ, ਇਹਦੀ ਟਾਰਕ ਵੀ ਓਨੀ ਹੋਈ ਆ।
ਠੀਕ ਹੈ ਜੀ।
ਇੰਜਣ ਇਹ ਜਾਣੀ 2 ਵੀਲ ਆ, ਇਹਦੇ 'ਚ ਆਪਾਂ ਨੂੰ 3 ਸਪੀਡ ਮਿਲ ਜੂਗਾ।
ਠੀਕ ਹੈ ਜੀ।
ਯਾਨੀ ਉਹਦੇ 'ਚ ਜਿਹੜਾ ਟੌਪ ਮਾਡਲ ਆ, ਉਹ ਤੇ ਸਕੀਮ ਵੀ ਚੱਲਦੀ ਆ, ਤੇ ਸਕੀਮ ਕੋਈ ਨਹੀਂ ਹੈਗੀ।
ਇਹ ਤੇ ਸਕੀਮ ਨਹੀਂ ਹੈਗੀ ਬਈ, ਉਹ ਤੇ ਸਕੀਮ ਚੱਲਦੀ ਆ ਮਿੱਤਰੋ ਪੱਕੀ।
ਹਾਂ।
ਤੇ ਲਾਹਾ ਲੈ ਲਓ ਉਹਦਾ ਵੀ, ਠੀਕ ਆ। ਵਰਕਸ਼ਾਪ ਵੀ ਦਿਖਾ ਦੇ ਇੱਧਰ, ਸਾਰਾ ਟੂਲ ਪਿਆ ਵਾ ਪੂਰਾ, A to Z ਸਮਾਨ ਆ ਇੱਥੇ। ਤੇ ਕਹਿੰਦੇ ਵੀ ਇੱਥੇ ਆਪਣਾ ਟਰੈਕਟਰਾਂ ਦੀ ਹਨਾ ਸਰਵਿਸ ਵੀ ਹੁੰਦੀ ਆ, ਕੋਈ ਹੋਰ ਸਮਾਨ
ਆਲ ਕੰਮ ਕਰਾਂਗੇ, ਜਿਹੜਾ ਕੋਈ ਮਰਜ਼ੀ ਹੋਵੇ।
ਵੀ ਜਿਹੜਾ ਕੰਮ ਆ ਸਾਰੇ ਹੀ ਬਾਈ ਹੁਣੀ ਕਰਦੇ ਆ ਟਰੈਕਟਰ ਦਾ, ਠੀਕ ਆ। ਤੇ ਬਾਈ ਤੁਹਾਨੂੰ ਟਾਈਮ ਕਿੰਨਾ ਹੋ ਗਿਆ ਕੰਮ ਕਰਦੇ ਨੂੰ?
ਬਾਈ ਮੈਨੂੰ 28 30 ਸਾਲ ਹੋ ਗਏ ਕੰਮ ਕਰਦੇ। ਸੋਨਾਲੀਕਾ ਜੀ, ਓਨਲੀ ਕੱਲਾ ਸੋਨਾਲੀਕਾ ਜੀ।
ਸੋਨਾਲੀਕਾ ਕੰਪਨੀ ਦੇ ਵਿੱਚ ਹੀ?
ਹਾਂ, ਸੋਨਾਲੀਕਾ ਕੰਪਨੀ ਦੇ ਵਿੱਚ।
ਠੀਕ ਆ ਜੀ। ਤੇ ਆਪਣਾ ਸਮਾਨ ਦਿਖਾ ਦਿਓ ਆਪਣਾ।
ਆਜੋ, ਸਪੇਅਰ ਪਾਰਟ ਵੀ ਦਿਖਾ ਦਿਓ।
ਕੀ ਹਾਲ ਆ ਬਾਈ? ਕਿਵੇਂ ਹੋ?
ਆਹ ਜੀ ਆਪਣਾ ਸਪੇਅਰ ਪਾਰਟ।
ਠੀਕ ਆ ਜੀ।
ਕੋਈ ਵੀ ਚੀਜ਼ ਆਪਾਂ ਨੂੰ ਚਾਹੀਦੀ ਆ, ਮੌਕੇ ਤੇ ਮਿਲ ਜਾਂਦੀ।
ਮੋਬਲ
ਮੋਬਲ ਉਧਰ ਪਿਆ ਵਾ।
ਆਹ ਕੀ ਸਿਸਟਮ ਆ?
ਇਹ ਵੀ ਆਇਲ ਹੀ ਆ।
ਆਇਲ ਹੀ ਆ ਵੀ?
ਲੀਟਰਾਂ 'ਚ ਆਪਾਂ ਲੈਣਾ ਵਾ, ਗੀਅਰ ਵਾਲਾ ਵਾ, ਇਹ ਵੀ ਮੂਹਰਲਾ ਫਰੰਟ ਵੀਲ ਵਾਲਾ।
ਫਰੰਟ ਵੀਲ ਆ, ਠੀਕ ਆ ਜੀ।
ਹਾਂ, ਜਿਵੇਂ ਫਿਲਟਰ ਫੁਲਟਰ ਆ, ਸਾਰੇ ਫਿਲਟਰ ਜਿਵੇਂ ਸਰਵਿਸ ਵਾਲਾ ਸਮਾਨ ਆ।
ਆਹ ਸਾਰੇ ਫਿਲਟਰ ਆ?
ਹਾਂ, ਫਿਲਟਰ ਆ, ਸਰਵਿਸ ਵਾਲਾ ਸਮਾਨ ਆ ਸਾਰਾ।
ਠੀਕ ਹੈ ਜੀ।
ਬਾਕੀ ਕੋਈ ਵੀ ਸਮਾਨ ਆਪਾਂ ਨੂੰ ਚਾਹੀਦਾ ਵਾ, ਮੌਕੇ ਤੇ ਮਿਲ ਵੀ ਜਾਂਦਾ ਵਾ, ਜੇ ਕਈ ਵਾਰ ਨਹੀਂ।
ਨਟ ਬੋਲਟ ਸਾਰੇ ਹੁੰਦੇ ਆ ਵੀ ਇੱਥੇ?
ਸਭ ਕੁਝ ਆਲ ਹੋਊਗਾ ਨਟ, ਕੋਈ ਵੀ ਚੀਜ਼ ਆਪਾਂ ਨੂੰ ਚਾਹੀਦੀ ਆ। ਬਾਕੀ ਇੱਧਰ ਮਗਰ ਪਿਆ ਵਾ ਸਮਾਨ, ਜਿਹੜਾ ਆਪਾਂ ਨਹੀਂ ਵਰਤੋਂ 'ਚ, ਘੱਟ ਵਰਤੋਂ ਵਾਲਾ ਹੁੰਦਾ ਵਾ, ਉਹ ਇੱਧਰ ਰੱਖ ਦਈਦਾ ਵਾ। ਤੇਲ ਤੂਲ ਜਿਵੇਂ 50 ਲੀਟਰ ਵਾਲਾ ਕੈਨੇ ਕੂਨੇ ਇੱਧਰ ਸਾਰਾ ਇੱਧਰ ਆ ਜਾਂਦਾ ਵਾ।
ਠੀਕ ਹੈ ਜੀ।
ਪੈਂਗਾ।
ਹੁੜਕਲ ਸਮਾਨ ਇੱਧਰ ਰੱਖਿਆ ਵਾ।
ਹਾਂ ਹਾਂ, ਜਿਹੜਾ ਘੱਟ ਜਾਣੀ ਵਰਤੋਂ ਵਾਲਾ ਹੁੰਦਾ ਵਾ।
ਬਾਕੀ
ਚਲੋ ਬਈ ਬਾਈ, ਆ ਜਿਹੜੇ ਬਾਹਰ ਖੜੇ ਟਰੈਕਟਰ, ਤੇ ਇਹਨਾਂ ਬਾਰੇ ਵੀ ਮਾੜਾ ਸਮਝਾ ਦਿਓ।
ਹਾਂਜੀ ਹਾਂਜੀ,
DI 750।
ਇਹ 750 ਵਾ ਵੀਰੇ।
ਠੀਕ ਹੈ ਜੀ।
ਇਹ ਜੇ ਆਪਾਂ ਲੈਣਾ ਵਾ, ਮੰਨ ਲਓ ਇਹ ਤੇ ਸਕੀਮ ਹੈ ਨਹੀਂ ਕੋਈ।
ਹਾਂਜੀ ਹਾਂਜੀ।
ਵੈਸੇ ਉਹਦੇ ਮੁੱਲ 'ਚ ਹੀ ਪਊਗਾ, ਸਾਡੇ ਮੁੱਲ 'ਚ ਹੀ।
ਠੀਕ ਹੈ ਜੀ।
ਯਾਨੀ ਇਹਦੇ 'ਚ ਪਾਵਰ ਘੱਟ ਆ, ਇਹਦੀ 235 ਆ ਟਾਰ।
ਹਾਂਜੀ ਹਾਂਜੀ।
NM torque.
ਹਾਂਜੀ।
ਇਹਦਾ ਯਾਨੀ ਇੰਜਣ ਵੀ ਘੱਟ ਪਾਵਰ ਦਾ ਵਾ ਤੇ ਉਹ ਯਾਨੀ ਉਹ ਵੱਧ ਪਾਵਰ ਆ, ਜਿਵੇਂ ਉਹ ਤੇ ਸਕੀਮ ਚੱਲਦੀ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਬਾਕੀ ਆਹ ਵਾ ਆਪਣਾ ਜਿਹੜਾ ਟਰੈਕਟਰ ਆ, ਇਹ ਤੇ ਸਕੀਮ ਚੱਲਦੀ ਆ।
745 ਤੇ ਵੀ ਸਕੀਮ ਚੱਲਦੀ ਆ ਬਈ, ਦੇਖ ਲਓ ਬਾਹਰ ਬਾਹਰ ਖੜਾ।
ਜੇ ਕਿਸੇ ਨੇ ਪੋਟੈਟੋ ਸਪੈਸ਼ਲ ਲੈਣਾ, ਉਹ 13 ਦੇ ਟਾਇਰਾਂ ਦੇ ਵਿੱਚ, ਉਹਦੇ ਉਹ 7,70,000 ਦਾ ਵਾ, ਇਹ 8,20,000 ਦਾ ਵਾ।
ਇਹ 8,20,000 ਦਾ।
ਹਾਂ, ਇਹਦੀ 50 ਪਾਵਰ ਬਣਦੀ ਆ।
50,000 ਦਾ ਡਿਸਕਾਊਂਟ ਹੈ ਤੇ?
ਹਾਂਜੀ, 50,000 ਦਾ ਡਿਸਕਾਊਂਟ।
ਇਹ ਤੇ ਵੀ ਸਕੀਮ ਚੱਲਦੀ ਹੈ ਮਿੱਤਰੋ। ਬਾਈ, ਇਹਦੀ ਸਕੀਮ ਕਿੰਨੇ ਟਾਈਮ ਤੱਕ, ਇਹ ਵੀ ਦੱਸ ਦਿਓ।
ਇਹ ਆਹੀ ਮਹੀਨਾ ਵਾ ਬਸ।
ਉਹੀ ਮਹੀਨਾ।
ਲਾਸਟ।
ਉਹੀ ਅਕਤੂਬਰ ਲਾਸਟ ਆ ਬਾਈ, ਉਹੀ ਸਕੀਮ ਓਨਾ ਟਾਈਮ ਹੀ ਚੱਲਦੀ, ਓਨਾ ਟਾਈਮ ਹੀ ਚੱਲਣੀ ਉਹਦੀ ਵੀ ਜੀ ਤੇ ਇਹਦੀ ਵੀ। ਠੀਕ ਆ।
ਹਾਂ, ਬਾਕੀ ਪਾਵਰ ਇਹਦੀ 50 ਵਾ।
ਠੀਕ ਆ ਜੀ, ਪਾਵਰ 50 ਇਹਦੀ।
ਹਾਂ,
ਤੇ ਟਾਇਰ ਟੂਰ ਦਾ ਇਹਨਾਂ ਦਾ ਫਰਕ ਹੈਗਾ?
ਇਹਦੇ 14 ਦੇ ਆ, ਉਹਦੇ 13 ਦੇ ਹੋਣਗੇ, ਜਿਹੜਾ ਆਪਣੇ ਸਕੀਮ ਵਾਲਾ ਵਾ।
ਠੀਕ ਹੈ ਜੀ, ਟਾਇਰਾਂ ਦਾ ਫਰਕ ਆ ਹਨਾ?
ਹਾਂਜੀ, ਟਾਇਰਾਂ ਦਾ ਫਰਕ ਆ, ਇਹਦੇ 14 ਦੇ ਆ, ਉਹਦੇ 13 ਦੇ ਹੋਣਗੇ। ਆਹ ਵੀ ਟਾਇਰ ਛੋਟੇ ਹੋਣਗੇ।
ਠੀਕ ਹੈ। ਤੇ ਬਾਕੀ ਚਲਾ ਚਲੂ ਕੇ ਦਿਖਾ ਕੇ ਮਾੜਾ ਜਿਹਾ ਹਨਾ।
ਹਾਂ।
ਆ ਜਾ ਭਰਾ, ਬਹਿ ਜਾ ਨਾਲ ਹੀ ਤੂੰ ਵੀ।
ਆ ਜਾ, ਆ ਜਾ, ਉਹ ਕੱਢਣਾ
ਚੱਲ ਤੇ ਬਣੀ ਜਾਂਦੀ ਵੀਡੀਓ ਮਿੱਤਰਾ। ਚੱਲ ਲੈ ਵੀ ਚਲਾ ਕੇ ਵੀ ਦਿਖਾਵਾਂਗੇ ਮਿੱਤਰੋ ਟਰੈਕਟਰ ਤੁਹਾਨੂੰ। ਚੱਲ ਵੀ ਬਾਈ, ਮਾੜਾ ਚੱਲਦਾ ਚੱਲਦਾ ਗਾ ਦਿਖਾ ਵੀ। ਆ ਚਲਾਈ ਬੜੀ ਵਧੀਆ ਹਨਾ?
ਚਲਾਈ ਬਹੁਤ ਉਹ ਰਾਮ ਨਹੀਂ ਪਤਾ ਨਹੀਂ ਲੱਗਦਾ ਗੱਡੀ ਦੇ ਬੈਠੇ ਹੁੰਦੇ ਜਿਵੇਂ।
ਜੰਪ ਜੰਪ ਜਿਹਾ ਭੋਰਾ ਨਹੀਂ ਆਉਂਦਾ। ਆਜੋ ਬਾਈ, ਆਪਾਂ ਹੁਣ ਬਸ ਸਾਰੇ ਫੇਸਬੁੱਕ ਵਾਲੇ ਭਰਾਵਾਂ ਨੂੰ ਜਿੰਨੇ ਆਪਣੇ ਨਾਲ ਜੁੜੇ ਹੋਏ ਆ, ਆਪਾਂ ਇਹੀ ਕਹਿੰਦੇ ਆ, ਇੱਕ ਵਾਰ ਜ਼ਰੂਰ ਕੰਪਨੀ ਦੇ ਵਿੱਚ ਵਿਜ਼ਿਟ ਕਰਿਓ, ਠੀਕ ਹੈ ਨਾ? ਏਜੰਸੀ ਬਹੁਤ ਵਧੀਆ ਬਾਈ, ਚਾਹ ਪਾਣੀ ਪੁੱਛਦੇ ਆ ਪਹਿਲਾਂ ਤਾਂ ਟਿਕਾ ਕੇ ਬੰਦੇ ਨੂੰ ਬਈ, ਪੂਰਾ ਮਾਣ ਤਾਣ ਕਰਦੇ ਆ, ਠੀਕ ਆ? ਧੰਨਵਾਦ, ਬਸ ਆਪਣੀ ਵੀਡੀਓ ਅੱਗੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।